ਔਰ ਪਿਛਲੇ ਛੇ ਸਾਲਾਂ ਤੋਂ ਤੁਸੀਂ ਸਾਡੀਆਂ ਵੀਡੀਓ ਦੇਖ ਰਹੇ ਹੋ ਸੋਸ਼ਲ ਮੀਡੀਆ ਦੇ ਥਰੂ, ਔਰ ਬਹੁਤ ਪਰਿਵਾਰਾਂ ਨੂੰ ਮਿਲੇ ਵੀ ਮਿਲੋ ਮਿਲੇ ਵੀ ਹੋਵੋਗੇ ਜਿਨ੍ਹਾਂ ਨੇ ਇੰਨੇ ਇੰਨੇ ਤੱਕ ਦੇ ਰਿਜ਼ਲਟ ਲਏ ਨੇ। ਔਰ ਕਈ ਵਾਰੀ ਵਿਸ਼ਵਾਸ ਵੀ ਨਹੀਂ ਹੁੰਦਾ ਵੀ ਇਹ ਬੋਡੀ ਸਰਵਿਸ ਨਾਲ ਇੰਨੀਆਂ ਬਿਮਾਰੀਆਂ ਕਿਵੇਂ ਠੀਕ ਹੋ ਸਕਦੀਆਂ ਨੇ। ਹਾਂ, ਸਹੀ ਗੱਲ ਆ, ਬੋਡੀ ਸਰਵਿਸ ਕੋਈ ਦਵਾਈ ਨਹੀਂ, ਬੋਡੀ ਸਰਵਿਸ ਸਰੀਰ ਦੀ ਸਫਾਈ ਆ, ਨਾਮ ਤੋਂ ਹਿਸਾਬ ਲਾ ਲਿਆ ਹੋਊਗਾ। ਔਰ ਸਾਰੀਆਂ ਗੱਲਾਂ ਬਾਤਾਂ ਦੋਸਤੋ ਮੈਂ ਔਰ ਜ਼ਿਆਦਾ ਨਾ ਬੋਲਦਾ ਹੋਇਆ ਤੁਹਾਨੂੰ ਮਿਲਵਾਉਣ ਜਾ ਰਿਹਾ ਉਸ ਪਰਿਵਾਰ ਦੇ ਨਾਲ ਜਿਨ੍ਹਾਂ ਦਾ ਐਕਸਪੀਰੀਅੰਸ ਰਿਹਾ ਵਰਤਨ ਤੋਂ, ਕਿੰਨੇ ਸਾਲਾਂ ਬਾਅਦ ਮਿਲਾਂਗੇ, ਕੀ ਕੀ ਦਿੱਕਤਾਂ ਸੀ, ਸਾਰੀਆਂ ਗੱਲਾਂ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ। ਭੈਣ ਗੁਰਦੀਪ ਕੌਰ ਜੀ ਨੇ ਮੇਰੇ ਨਾਲ, ਔਰ ਉਹਨਾਂ ਤੋਂ ਜਾਣਾਂਗੇ ਕਿਹੜੀ ਜਗ੍ਹਾ ਤੋਂ ਨੇ ਭੈਣ ਜੀ, ਕਦੋਂ ਪ੍ਰੋਬਲਮਾਂ ਸਟਾਰਟ ਹੁੰਦੀਆਂ ਨੇ, ਕਿਵੇਂ ਕਿਵੇਂ ਦਿੱਕਤ ਸੀ। ਆਪਾਂ ਚੱਲਦੇ ਹਾਂ ਡਾਇਰੈਕਟ। ਹਾਂਜੀ, welcome ਹੈ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰ ਜੀ, ਮੈਨੂੰ ਬਹੁਤ ਮਤਲਬ ਕਿ ਕਾਫੀ ਟਾਈਮ ਤੋਂ, ਅਠਾਰਾਂ ਉੱਨੀ ਸਾਲ ਤੋਂ ਮੈਨੂੰ ਨਾ ਪੇਟ ਦੀਆਂ ਪ੍ਰੋਬਲਮਾਂ ਸੀਗੀਆਂ।
ਉੱਚੀ ਬੋਲੋ ਬਾਈ। ਅਠਾਰਾਂ ਉੱਨੀ ਸਾਲ ਤੋਂ?
ਹਾਂਜੀ।
ਓਕੇ।
ਜਿਵੇਂ ਕਿ ਮੈਨੂੰ ਗੈਸ ਬਣਨਾ, ਅਫਰੇਵਾਂ ਹੋ ਜਾਣਾ।
ਓਕੇ।
ਜਦੋਂ ਫਿਰ ਉਸ ਤੋਂ ਬਾਅਦ ਮੈਂ ਦਵਾਈ ਲੈਂਦੀ, ਮੈਡੀਸਨ, ਬਹੁਤ ਮਤਲਬ ਕਿ ਤੰਗ ਹੋ ਜਾਂਦੀ ਸੀ। ਫਿਰ ਮੈਨੂੰ ਲੂਜ ਮੋਸ਼ਨ ਲੱਗਦੇ ਜਾਂ ਮੈਨੂੰ ਮਤਲਬ ਕਿ ਉਲਟੀਆਂ ਲੱਗਦੀਆਂ, ਉਸ ਤੋਂ ਬਾਅਦ ਜਾ ਕੇ ਮੈਨੂੰ ਰਿਲੀਫ ਮਿਲਦੀ ਸੀਗੀ।
ਠੀਕ ਹੈ। ਠੀਕ ਹੈ ਜੀ।
ਅਤੇ ਇਹ ਕਰਦੇ ਕਰਦੇ ਬਹੁਤ ਅਲਟਰਾਸਾਊਂਡ ਕਰਵਾਈਆਂ, ਬਹੁਤ ਟੈਸਟ ਕਰਵਾਏ, ਕੁਛ ਨਹੀਂ ਸੀ ਆਉਂਦਾ ਹੈਗਾ ਉਹਨਾਂ ਦੇ ਵਿੱਚ।
ਓਕੇ।
ਫਿਰ ਉਹਨਾਂ ਦਵਾਈਆਂ ਦਾ ਸਾਈਡ ਇਫੈਕਟ ਹੋਣ ਲੱਗ ਗਿਆ ਸੀ ਮੇਰਾ, ਅਚਾਨਕ ਸਿਰ ਬਹੁਤ ਦਰਦ ਕਰਨ ਲੱਗ ਗਿਆ ਸੀਗਾ।
ਠੀਕ ਹੈ ਜੀ।
ਸਿਰ ਨੂੰ ਚੜ੍ਹਦਾ ਸੀਗਾ ਅਤੇ ਅਗਰ ਜਦੋਂ ਮਤਲਬ ਕਿ ਫਿਰ ਉਸ ਤੋਂ ਬਾਅਦ ਵੀਕਨੈਸ ਆ ਗਈ ਤੀ ਸਰੀਰ 'ਚ, ਨਾਲ ਨਾਲ ਮੈਨੂੰ ਬਵਾਸੀਰ ਦੀ ਵੀ ਪ੍ਰੋਬਲਮ ਹੋ ਗਈ ਸੀਗੀ ਅਤੇ ਉਹਦੇ ਨਾਲ ਵੀ ਮੈਨੂੰ ਮਤਲਬ ਕਿ ਡਿਕਸ ਦੀ ਪ੍ਰੋਬਲਮ ਵੀ ਹੋ ਗਈ ਸੀਗੀ।
ਠੀਕ ਹੈ ਜੀ।
ਮਤਲਬ ਕਿ ਮੈਂ ਨਾ ਬੈਠ ਸਕਦੀ ਸੀਗੀ, ਨਾ ਮੈਂ ਮਤਲਬ ਕਿ ਝਾੜੂ ਲਗਾ ਸਕਦੀ ਸੀਗੀ, ਬਸ ਖੜ੍ਹੇ ਖੜ੍ਹੇ ਕੰਮ ਕਰਨਾ ਹੁੰਦਾ ਸੀਗਾ।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਮੇਰੇ ਕੋਲ ਕੋਈ ਆਪਸ਼ਨ ਹੀ ਨਹੀਂ ਸੀ ਰਿਹਾ ਹੈਗਾ। ਫਿਰ ਮੈਨੂੰ ਬੋਡੀ ਸਰਵਿਸ ਦਾ ਪਤਾ ਲੱਗਿਆ। ਜਦੋਂ ਮੈਂ ਬੋਡੀ ਸਰਵਿਸ ਮੰਗਵਾ ਕੇ ਮਤਲਬ ਕਿ ਯੂਜ ਕੀਤਾ, ਮੈਨੂੰ ਇੱਕ ਮਹੀਨੇ 'ਚ ਰਿਜ਼ਲਟ ਆਇਆ।
ਓਕੇ।
ਮਤਲਬ ਕਿ ਉਸ ਤੋਂ ਬਾਅਦ ਮੈਨੂੰ ਹੋਰ ਸਭ ਤੋਂ ਵਧੀਆ ਖੁਸ਼ੀ ਹੈਗੀ, ਜਿਵੇਂ ਕਿ ਮੇਰੇ ਘਰ 'ਚ ਕਿਹਾ ਜਾਂਦਾ ਸੀਗਾ ਵੀ ਇਹ ਤਾਂ ਆਪਣੇ ਮਤਲਬ ਕਿ ਇੱਕ ਮਿੱਟੀ ਹੋਈ ਇਹੋ ਜਿਹੀ ਆ ਸਾਰਿਆਂ ਦੀ। ਮੇਰੇ ਮੰਮੀ ਦੇ, ਮੇਰੀ ਭੂਆ ਦੇ, ਸਭ ਦੇ ਪੈਰ ਪੜ ਬੇਈਆਂ ਪਾੜਦੀਆਂ ਹੁੰਦੀਆਂ ਸੀ ਪੈਰਾਂ 'ਤੇ।
ਓਕੇ। ਅੱਛਾ।
ਅਤੇ ਮੈਨੂੰ ਉਹ 'ਤੇ ਵੀ ਬਹੁਤ ਗੁੱਡ ਰਿਜ਼ਲਟ ਆਇਆ ਵੀ ਉਸ ਤੋਂ ਬਾਅਦ ਮੇਰੇ ਕਦੇ ਬੇਈਆਂ ਵੀ ਨਹੀਂ ਪਾਟੀਆਂ ਹੈਗੀਆਂ ਪੈਰਾਂ ਦੀਆਂ। ਅੱਜ ਕੱਲ੍ਹ ਮੇਰੇ ਮਤਲਬ ਕਿ ਇੱਕ ਵੱਡੇ ਵੱਡੇ ਜ਼ਖਮ ਹੋ ਜਾਂਦੇ ਸੀ ਬੇਈਆਂ ਦੇ ਰੂਪ 'ਚ।
ਓਕੇ। ਪੈਰਾਂ 'ਤੇ?
ਹਾਂਜੀ, ਉਹ ਚੀਜ਼ ਨੂੰ ਵੀ ਬਹੁਤ ਸੋਹਣਾ ਰਿਜ਼ਲਟ ਆਇਆ।
ਓਕੇ।
ਮੈਂ ਕਹੂੰ ਵੀ ਮੈਨੂੰ ਕਾਫੀ ਵਧੀਆ ਰਿਜ਼ਲਟ ਮਿਲੇ ਨੇ ਪੂਰੀ ਬੋਡੀ 'ਤੇ।
ਭੈਣ ਜੀ, ਜਿਵੇਂ ਮੰਨ ਲਓ ਪ੍ਰੋਬਲਮਾਂ ਸੀ, ਇੱਕ ਤਾਂ ਹੁੰਦਾ ਚਲੋ ਆਪਾਂ ਕਿਤੇ ਮਾੜੀ ਮੋਟੀ ਦਵਾਈ ਕਿਤੋਂ ਲੈ ਲਈ, ਕਿਤੋਂ ਲੈ ਲਈ, ਕਿਤੋਂ ਲੈ ਲਈ। ਕੀ ਤੁਸੀਂ ਜਿਹੜੀਆਂ ਅਠਾਰਾਂ ਉੱਨੀ ਸਾਲ ਜਿਹੜੀਆਂ ਪ੍ਰੋਬਲਮਾਂ ਸੀ ਤੁਹਾਡੀਆਂ ਪੇਟ ਸੰਬੰਧੀ ਜਾਂ ਦਿੱਕਤਾਂ ਸੀ, ਤਾਂ ਦਵਾਈਆਂ ਤੁਸੀਂ ਕੋਈ ਸਪੈਸ਼ਲਿਸਟ ਡਾਕਟਰਾਂ ਕੋਲੇ ਮਿਲੇ ਜਾ ਕੇ ਜਾਂ ਨਾਰਮਲੀ ਲੈਂਦੇ ਰਹੇ?
ਨਹੀਂ, ਪਹਿਲਾਂ ਦੇਖੋ ਸਾਰੇ ਜਿਵੇਂ ਭਦੌੜ ਸ਼ਹਿਰ ਲਾ ਲਓ, ਜਿੱਥੇ ਮੈਨੂੰ ਦੱਸ ਪੈਂਦੀ ਸੰਗਰੂਰ, ਪਟਿਆਲਾ ਜਾਂ ਬਰਨਾਲਾ ਤਾਂ ਛੱਡੇ ਨਹੀਂ ਸੀ, ਧਨੌਲਾ ਨਹੀਂ ਸੀ ਛੱਡਿਆ ਹੈਗਾ ਸੀ। ਅਤੇ ਅਗਰ ਫਿਰ ਅਸੀਂ ਸਾਡੀ ਰਿਹਾਇਸ਼ ਮੋਹਾਲੀ ਹੋ ਗਈ ਸੀ, ਮੋਹਾਲੀ ਵੀ ਮਤਲਬ ਕਿ ਮੈਂ ਬਹੁਤ ਟਰੀਟਮੈਂਟ ਲੈਤਾ, ਉੱਥੋਂ ਵੀ ਵੱਡੇ ਵੱਡੇ ਡਾਕਟਰਾਂ ਤੋਂ ਮਤਲਬ ਕਿ ਸਲਾਹ ਵੀ ਲੈਂਦੇ ਰਹੇ, ਪਰ ਇਹਦਾ ਕੋਈ ਹੱਲ ਹੀ ਨਹੀਂ ਸੀ ਹੈਗਾ।
ਓਕੇ।
ਅਚਾਨਕ ਜਦੋਂ ਮੇਰਾ ਸਿਰ ਉੱਠਦਾ ਸੀਗਾ ਤਾਂ ਮੈਨੂੰ ਟੀਕਾ ਹੀ ਲਵਾਉਣਾ ਪੈਂਦਾ ਸੀਗਾ।
ਬਸ ਸਿਰ ਦਰਦ ਉੱਠ ਖੜਦਾ ਸੀ?
ਮੈਨੂੰ ਹਾਂਜੀ ਹਾਂਜੀ, ਐਂ ਲੱਗਦਾ ਸੀ ਵੀ ਮੇਰਾ ਸਿਰ ਫਟੂਗਾ ਹੁਣ।
ਔਰ ਜਿਵੇਂ ਘਾਰ ਜੀ ਚੜ੍ਹ ਜਾਂਦੀ ਆ ਉਹ ਚੀਜ਼, ਪੇਟ ਤੋਂ ਗੈਸ ਬਣ ਕੇ ਘਾਰ ਜੀ ਚੜ੍ਹ ਜਾਣੀ ਹੈ ਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਓਕੇ।
ਫਿਰ ਉਸ ਤੋਂ ਬਾਅਦ ਮਤਲਬ ਕਿ ਡਾਕਟਰ ਕਹਿੰਦੇ ਵੀ ਕੁਛ ਪਤਾ ਨਹੀਂ ਲੱਗ ਰਿਹਾ ਹੈਗਾ।
ਅਤੇ ਉਹ ਤਾਂ ਐਡਮਿਟ ਕਰਨ ਨੂੰ ਤਿਆਰ ਹੋ ਜਾਂਦੇ ਸੀ, ਦਵਾਈ ਦੇ ਕੇ ਇੱਕ ਵਾਰ ਮੋੜ ਦਿੰਦੇ ਸੀਗੇ।
ਠੀਕ ਹੈ ਜੀ।
ਅਤੇ ਪਰ ਉਸ ਤੋਂ ਬਾਅਦ ਮੈਂ ਕਹੂੰ ਵੀ ਜਦੋਂ ਮੈਂ ਬੋਡੀ ਸਰਵਿਸ ਵਰਤਿਆ, ਉਹਦੇ ਨਾਲ ਮੈਨੂੰ ਪੂਰਾ ਪੂਰਾ ਫੁੱਲ ਬਟਾ ਫੁੱਲ ਰਿਜ਼ਲਟ ਮਿਲਿਆ ਗਾ।
ਭੈਣ ਜੀ, ਫੇਥ ਕਿਵੇਂ ਬਣਿਆ ਬੋਡੀ ਸਰਵਿਸ?
ਦੇਖੋ ਵੀਰ ਜੀ, ਮੈਂ ਦਵਾਈਆਂ ਖਾ ਖਾ ਕੇ ਦੇਸੀ ਅੰਗਰੇਜ਼ੀ ਦਵਾਈਆਂ ਬਹੁਤ ਖਾਧੀਆਂ।
ਹੂੰ
ਜੇ ਮੈਨੂੰ ਕੋਈ ਕਹਿੰਦਾ ਸੀ ਵੀ ਮੱਥਾ ਟੇਕ ਦੇ ਵੀ ਤੈਨੂੰ ਕੋਈ ਮਤਲਬ ਕਿ ਇਸ ਤਰ੍ਹਾਂ ਦੀ ਅਚਾਨਕ ਹੋ ਸਕਦਾ ਹੈਗਾ, ਮੈਂ ਉਹਨਾਂ 'ਤੇ ਵੀ ਫੇਥ ਕਰਕੇ ਮੱਥੇ ਵੀ ਟੇਕੇ ਨੇਗੇ ਵੀ, ਪਰ ਮੈਂ ਕਹੂੰਗੀ ਮੇਰੇ ਕੋਲ ਕੋਈ ਆਪਸ਼ਨ ਹੀ ਨਹੀਂ ਸੀ ਹੈਗਾ ਜ਼ਿੰਦਗੀ ਦਾ।
ਹੂੰ ਓਕੇ।
ਇੱਕ ਨਰਕ ਦੀ ਜ਼ਿੰਦਗੀ ਜਿਉਂ ਰਹੀ ਸੀ ਮੈਂ।
ਹੂੰ
ਜਦੋਂ ਮੈਂ ਆਪਣਾ ਬੋਡੀ ਸਰਵਿਸ ਵਰਤਿਆ, ਫਿਰ ਉਸ ਤੋਂ ਬਾਅਦ ਵੀ ਮੈਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ। ਮੇਰੇ ਕੋਲ ਇਹੀ ਆਪਸ਼ਨ ਰਹਿ ਗਈ ਸੀ ਇਕੱਲੀ।
ਓਕੇ ਜੀ।
ਹਾਂਜੀ।
ਕਿੰਨੇ ਕੁ ਸਾਲ ਭੈਣ ਜੀ ਪਹਿਲਾਂ ਵਰਤਿਆ ਜੀ ਤੁਸੀਂ ਨੇ? ਕਿੰਨੇ ਸਾਲ ਹੋ ਗਏ ਅੱਜ ਜਿਹੜਾ ਰਿਜ਼ਲਟ ਆਏ ਨੂੰ ਤੁਹਾਡੇ ਨੂੰ?
ਵੀਰ ਜੀ, ਮੈਨੂੰ ਸਾਢੇ ਤਿੰਨ ਸਾਲ ਹੋ ਗਏ ਨੇ ਰਿਜ਼ਲਟ ਆਏ ਨੂੰ,
ਓਕੇ, ਮਤਲਬ ਛੱਡ ਵਰਤ ਕੇ ਛੱਡੇ ਨੂੰ।
ਵਰਤ ਕੇ ਛੱਡੇ ਨੂੰ।
ਇਹ ਸਾਢੇ ਤਿੰਨ ਸਾਲ ਦੇ ਦੌਰਾਨ ਤੁਹਾਨੂੰ ਪ੍ਰੋਬਲਮ ਪ੍ਰੋਬਲਮ ਆਈਆਂ ਤਾਂ ਨਹੀਂ?
ਬਿਲਕੁਲ ਵੀ ਨਹੀਂ ਵੀਰ ਜੀ, ਉਸ ਤੋਂ ਬਾਅਦ ਤਾਂ ਮੇਰਾ ਐਂ ਲੱਗਦਾ ਵੀ ਅੱਜ ਵੀ ਕੋਈ ਵੀ ਪ੍ਰੋਬਲਮ ਨਹੀਂ ਆਈ, ਨਾ ਸਿਰ ਦੁਖਣ ਦੀ ਅਚਾਨਕ, ਨਾ ਕੋਈ ਵੀਕਨੈਸ ਦੀ ਹੈਗੀ ਵੀ।
ਮਤਲਬ ਪੇਟ ਦੀ ਪ੍ਰੋਬਲਮ ਆਈ ਨਹੀਂ ਉਸ ਤੋਂ ਬਾਅਦ? ਪਹਿਲਾਂ ਵੀਕਨੈਸ ਦੀ ਕਿੰਨੀ ਕੁ ਹੁੰਦੀ ਸੀ?
ਵੀਰ ਜੀ, ਮੇਰੀਆਂ ਖੱਲੀਆਂ ਚੜ੍ਹਦੀਆਂ ਹੁੰਦੀਆਂ ਸੀਗੀਆਂ, ਮੈਂ ਰਾਤ ਨੂੰ ਉੱਠ ਕੇ ਰੋਇਆ ਕਰਦੀ ਸੀਗੀ। ਗਰਮ ਕੱਪੜੇ 'ਚ ਮੈਂ ਲੱਤਾਂ ਲਪੇਟ ਕੇ ਪੈਣਾ ਹੁੰਦਾ ਸੀਗਾ।
ਓਕੇ, ਮਤਲਬ ਠੀਕ ਹੈ।
ਅਤੇ ਐਂ ਕਰਦੇ ਕਰਦੇ ਵੀ ਮੈਂ ਕਹੂੰਗੀ ਵੀ ਮੈਂ ਤਾਂ ਸਾਢੇ ਤਿੰਨ ਸਾਲ ਹੋ ਗਏ ਪੂਰੀ ਸੁੱਖ ਦੀ ਜ਼ਿੰਦਗੀ ਜਿਉਣੀ ਆ, ਵੀ ਮੈਨੂੰ ਪਤਾ ਲੱਗਦਾ ਵੀ ਹੁਣ ਮੈਂ ਜ਼ਿੰਦਗੀ ਜਿਉਣ ਲੱਗੀ ਹੋਈ ਹਾਂ।
ਓਕੇ, ਉਹ ਪਹਿਲਾਂ ਤਾਂ ਟੈਨਸ਼ਨ ਹੀ ਪਈ ਰਹਿੰਦੀ ਦਵਾਈਆਂ ਖਾ ਕੇ।
ਪਹਿਲਾਂ ਤਾਂ ਮੈਂ ਨਰਕੇ ਨਰਕ ਦੀ ਜ਼ਿੰਦਗੀ ਕੱਟਦੀ ਸੀਗੀ।
ਓਕੇ, ਲੱਖਾਂ ਹੀ ਭੈਣ ਪਰਿਵਾਰ ਇਸ ਤਰ੍ਹਾਂ ਦੇ ਹੋਣਗੇ ਭੈਣ ਜੀ ਜਿਹਨਾਂ ਨੂੰ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਨੇ।
ਹਾਂਜੀ।
ਕੀ ਸਲਾਹ ਦੇਣਾ ਚਾਹੋਗੇ ਔਰ ਕਿਵੇਂ, ਕਿਉਂਕਿ ਬੰਦਾ ਡਰਾਈ ਜਾਂਦਾ ਵੀ ਮੈਂ ਡਾਕਟਰਾਂ ਤੋਂ ਦਵਾਈਆਂ ਖਾ ਲਈਆਂ, ਜੋ ਡਾਕਟਰਾਂ ਤੋਂ ਮੈਂ ਠੀਕ ਨਹੀਂ ਹੋਇਆ, ਵੀ ਇਹ ਕਿਵੇਂ ਹੋ ਸਕਦਾ?
ਹਾਂਜੀ।
ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਦੇ ਪਰਿਵਾਰਾਂ ਨੂੰ?
ਹਾਂਜੀ ਵੀਰ ਜੀ, ਮੈਂ ਕਹੂੰਗੀ ਵੀ ਦੇਖੋ ਵੀ ਇੱਕ ਵਾਰੀ ਜਦੋਂ ਪਤਾ ਲੱਗ ਗਿਆ ਨਾ ਬੋਡੀ ਸਰਵਿਸ ਦਾ, ਇਹ ਅੰਦਰੋਂ ਸਰੀਰ ਦੀ ਸਫਾਈ ਕਰਦਾ। ਇਹ ਹਰ ਇੱਕ ਨੂੰ ਵਰਤ ਲੈਣਾ ਚਾਹੀਦਾ ਜਦੋਂ ਵੀ ਪਤਾ ਲੱਗ ਗਿਆ ਬੋਡੀ ਸਰਵਿਸ ਦਾ। ਇਹ ਕੋਈ ਦਵਾਈ ਨਹੀਂ ਹੈਗੀ, ਇਹ ਸਫਾਈ 'ਤੇ ਕੰਮ ਕਰਦਾ ਹੈਗਾ ਵੀ ਜਿਹੜੀ ਵੀ ਆਪਣੇ ਅੰਦਰ ਟੌਕਸਿਨ, ਗੰਦਗੀ, ਗਰਮੈਸ਼ ਕੁਛ ਵੀ ਹੈ ਵੀ ਉਹ ਬਾਹਰ ਕੱਢ ਦਿੰਦਾ।
ਹੂੰ
ਇਹ ਵਾਸ਼ ਕਰਕੇ ਆਪਣੀ ਬਾਡੀ ਨੂੰ ਐਨਰਜੀ ਮਿਲਦੀ ਹੈ, ਤਾਕਤ ਮਿਲਦੀ ਹੈ, ਵੀ ਇੱਕ ਵਾਰੀ ਵਰਤ ਲੈਣਾ ਚਾਹੀਦਾ ਸਾਰੇ ਪਰਿਵਾਰਾਂ ਨੂੰ।
ਓਕੇ, ਹਰੇਕ ਨੂੰ ਵਰਤਣਾ ਚਾਹੀਦਾ।
ਹਾਂਜੀ।
ਭਾਜੀ, ਐਡਰੈਸ ਵੀ ਥੋੜ੍ਹਾ ਜਿਹਾ ਦੱਸ ਦਿਓ ਤੁਸੀਂ ਆਪਣਾ ਨਾ।
ਹਾਂਜੀ, ਮੇਰਾ ਪਿੰਡ ਸਪਾਲ ਕਲਾਂ, ਮਤਲਬ ਕਿ ਬਰਨਾਲਾ ਧਨੌਲਾ ਦੇ ਲਾਗੇ ਹੀ ਹੈਗਾ।
ਓਕੇ ਜੀ,
ਅਤੇ ਅਗਰ ਮੈਂ ਕਹੂੰਗੀ ਵੀ ਜੇ ਕਿਸੇ ਨੇ ਮਿਲਣਾ ਵੀ ਹੋਵੇ ਮੈਨੂੰ, ਵੀ ਮਿਲ ਵੀ ਸਕਦੇ ਨੇਗੇ।
ਬਿਲਕੁਲ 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 ਭੈਣ ਜੀ।
ਹਾਂਜੀ।
ਤਾਂ ਦੋਸਤੋ, ਜਿਵੇਂ ਭੈਣ ਜੀ ਨੇ ਆਪਾਂ ਨੂੰ ਦੱਸਿਆ ਦਿੱਤਾ ਐਡਰੈਸ ਆਪਣਾ, ਤੁਸੀਂ ਮਿਲਣਾ ਚਾਹੋ ਮਿਲ ਵੀ ਸਕਦੇ ਹੋ। ਦੋਸਤੋ, ਫਿਰ ਇਸ ਤੁਹਾਨੂੰ ਮੈਂ ਕਹਿਣਾ ਚਾਹੂੰਗਾ, ਬੋਡੀ ਸਰਵਿਸ ਤੁਸੀਂ ਵੀਡੀਓ ਦੇਖੀ ਹੈ, ਜਿਨ੍ਹਾਂ ਨੇ ਤੁਹਾਨੂੰ ਭੇਜੀ ਆ ਕਾਲ ਕਰੋ, ਸਾਰੀਆਂ ਪ੍ਰੋਬਲਮ ਦੱਸੋ, ਤੁਹਾਡੇ ਮੁਤਾਬਕ ਉਹ ਪੰਜਾਹ ਦਿਨ ਦਾ ਕੋਰਸ ਦੇਣਗੇ। ਜੇ ਪਹਿਲੇ ਪੰਜਾਹ ਦਿਨ 'ਚ ਦੇਖੋ ਕਿੰਨੇ ਸਾਲਾਂ ਤੋਂ ਪਤਾ ਨਹੀਂ ਕੀ ਕੀ ਵਰਤ ਰਹੇ ਹੋ ਤੁਸੀਂ, ਕਿੰਨੇ ਕੁ ਪ੍ਰਯਾਸ ਕੀਤੇ ਹੋਣਗੇ, ਕਿਹਨੂੰ ਸਰੀਰ ਨਹੀਂ ਚਾਹੀਦਾ ਫਿੱਟ, ਹਰੇਕ ਬੰਦੇ ਨੂੰ ਚਾਹੀਦਾ। ਔਰ ਤੁਸੀਂ ਪੰਜਾਹ ਦਿਨ ਦਾ ਪਹਿਲਾ ਕੋਰਸ ਤੁਹਾਨੂੰ ਭੇਜਣਗੇ, ਅਗਰ ਪਹਿਲੇ ਪੰਜਾਹ ਦਿਨ 'ਚ ਤੁਹਾਡੀ ਬੋਡੀ ਨੇ ਰਿਕਵਰੀ ਕੀਤੀ ਤਾਂ ਦੁਬਾਰਾ ਰਿਪੀਟ ਕਰਿਓ। ਬੋਡੀ ਸਰਵਿਸ ਕੋਈ ਦਵਾਈ ਨਹੀਂ, ਸਰੀਰ ਦੀ ਸਫਾਈ ਹੈ। ਜੋ ਸਰੀਰ ਦੀ ਸਫਾਈ ਹੋ ਗਈ, ਤੁਹਾਡਾ ਸਰੀਰ ਕੰਮ ਕਰ ਸਕਦਾ, ਪਹਿਲੇ ਪੰਜਾਹ ਦਿਨਾਂ 'ਚ ਕਲੀਅਰਟੀ ਹੋ ਜਾਊਗੀ। ਤਾਂ ਦੋਸਤੋ, ਇਸ ਤਰ੍ਹਾਂ ਦੇ ਜਿਵੇਂ ਭੈਣ ਜੀ ਨੇ ਪ੍ਰੋਬਲਮਾਂ ਸ਼ੇਅਰ ਕੀਤੀਆਂ ਨੇ, ਇਸ ਤਰ੍ਹਾਂ ਦੇ ਜਿਹਨਾਂ ਦੇ ਪ੍ਰੋਬਲਮ ਪ੍ਰੋਬਲਮਾਂ ਨੇ, ਇੱਕ ਵੀਡੀਓ ਤੁਸੀਂ ਸ਼ੇਅਰ ਕਰ ਦੋਗੇ ਨਾ, ਇੱਕ ਬੰਦੇ ਦੀ ਜ਼ਿੰਦਗੀ ਤੁਸੀਂ ਬਚਾ ਸਕਦੇ ਹੋ, ਪਤਾ ਨਹੀਂ ਕਿਹੜੇ ਬੰਦੇ ਤੱਕ ਪਹੁੰਚ ਜਾਣੀ ਹੈਗੀ ਹੈ। ਤਾਂ thank you ਦੋਸਤੋ ਸਾਰੇ।